ਅੱਜ ਅਸੀਂ ਅ, ਜਿਹੜਾ ਪੰਜਾਬ ਦੇ ਵਿੱਚ ਪੰਦਰਾਂ ਹਜ਼ਾਰ ਜਿਹੜੇ ਟੋਭੇ ਨੇ, ਜਿਨ੍ਹਾਂ ਨੂੰ ਆਪਾਂ ਪਿੰਡਾਂ ਦੇ ਵਿੱਚ ਜਦ ਜਾਂਦੇ ਆ, ਅਕਸਰ ਆਪਾਂ ਫਿਰਨੀਆਂ ਦੇ ਵਿੱਚ ਦੇਖਿਆ ਹੋਊਗਾ ਟੋਭਿਆਂ ਨੂੰ, ਜਾਂ ਪਿੰਡ ਦੇ ਵਿੱਚ ਦੇਖਿਆ ਹੋਊਗਾ, ਜਾਂ ਪਿੰਡ ਦੇ ਬਾਹਰ ਬਣੇ ਹੁੰਦੇ ਨੇ ਟੋਭੇ ਹੁੰਦੇ ਨੇ ਜਿਹੜੇ, ਜਿਹਦੇ 'ਚ ਪਿੰਡਾਂ ਦਾ ਸਾਰਾ ਪਾਣੀ ਆ ਜਿਹੜਾ ਉਹ ਆ ਕੇ ਇਕੱਤਰਿਤ ਹੁੰਦਾ, ਇਕੱਠਾ ਹੁੰਦਾ। ਉਹਨਾਂ ਟੋਭਿਆਂ ਦੀ ਸਫਾਈ ਦਾ ਜੋ ਪ੍ਰੋਜੈਕਟ ਹੈ ਜੋ ਆਰੰਭਿਆ, ਉਹਦੇ ਬਾਰੇ ਚ ਅੱਜ ਅਸੀਂ ਉਰੇ ਸਰਵੇ ਕਰਨ ਲਈ ਪਹੁੰਚੇ ਸੀ। ਔਰ ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਦੋ ਹਜ਼ਾਰ ਬਾਈ ਚ ਜਦੋਂ ਅਸੀਂ ਸਰਕਾਰ ਬਣਾਈ ਸੀ, ਅਸੀਂ ਇਹ ਵਾਅਦਾ ਕੀਤਾ ਸੀਗਾ ਕਿ ਅਸੀਂ ਹਰ ਤਰ੍ਹਾਂ ਦੀ ਬੁਨਿਆਦੀ ਸਹੂਲਤਾਂ, ਬੁਨਿਆਦੀ ਢਾਂਚਾ, ਚਾਹੇ ਸ਼ਹਿਰਾਂ ਦਾ ਹੋਵੇ ਚਾਹੇ ਪਿੰਡਾਂ ਦਾ ਹੋਵੇ, ਉਹਨੂੰ ਅਸੀਂ ਵਿਕਸਿਤ ਕਰਾਂਗੇ, ਉਹਨੂੰ ਅਸੀਂ ਤਕੜਾ ਕਰਾਂਗੇ। ਔਰ ਜਿੰਨੀ ਵਾਰ ਵੀ ਅਸੀਂ ਪਿੰਡਾਂ ਦੇ ਵਿੱਚ ਗਏ ਹਾਂ, ਬਤੌਰ ਪੰਚਾਇਤ ਮੰਤਰੀ ਪੰਜਾਬ ਹੋਣ ਦੇ ਨਾਤੇ ਜੋ ਜ਼ਿੰਮੇਵਾਰੀ ਮੈਨੂੰ ਪਾਰਟੀ ਹਾਈ ਕਮਾਂਡ ਨੇ ਦਿੱਤੀ ਹੈ, ਮੈਂ ਜਦੋਂ ਵੱਖ-ਵੱਖ ਪਿੰਡਾਂ ਦੇ ਵਿੱਚ ਗਿਆ ਤਾਂ ਮੈਨੂੰ ਸਭ ਤੋਂ ਜਿਹੜੀ ਵੱਧ ਸੈਂਸਿਟਿਵ ਇਸ਼ੂ ਲੱਗਿਆ ਉਹ ਇਹ ਲੱਗਿਆ ਸੀ ਕਿ ਇੱਕ ਤਾਂ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਪੌਂਡਸ ਨੇ, ਜਿਹੜੇ ਟੋਭੇ ਨੇ, ਇਹਨਾਂ ਦੀ ਪ੍ਰੋਪਰ ਅਸੀਂ ਸਫਾਈ ਕਰਾਣੀ ਹੈ ਤੇ ਉਸ ਤੋਂ ਬਾਅਦ ਚੋਂ ਇਹਨਾਂ ਦੀ ਜਿਹੜੀ ਡਰੇਨੇਜ ਹੈ, ਡਰੇਨੇਜ ਦਾ ਪ੍ਰਬੰਧ ਕਰਨਾ ਹੈ ਔਰ ਇਹਦੇ 'ਚ ਇਹਨੂੰ ਅਸੀਂ ਕਿਵੇਂ ਮੈਨੇਜ ਕਰਨਾ, ਇਹਦੇ 'ਚ ਸੀਵਰੇਜ ਮੈਨੇਜਮੈਂਟ ਟਰੀਟਮੈਂਟ ਪਲਾਂਟਸ ਲਗਾਉਣੇ ਨੇ, ਉਸ ਤਰੀਕੇ ਦਾ ਸਾਰਾ ਅਸੀਂ ਇਹਦੇ 'ਚ ਮਤਲਬ ਕਿ ਸੈਟਅਪ ਕਰਨਾ ਹੈ। ਤੇ ਦੂਸਰਾ ਸਾਨੂੰ ਲੱਗਿਆ ਸੀ ਕਿ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਸਭ ਤੋਂ ਬੁਨਿਆਦੀ ਢਾਂਚੇ ਦੇ ਵਿੱਚ ਜਿਹੜੇ ਪਲੇ ਗਰਾਊਂਡਸ ਨੇ, ਉਹਨਾਂ ਦੇ ਬਾਰੇ 'ਚ ਆਪਾਂ, ਕਿਉਂਕਿ ਜੇ ਆਪਾਂ ਪੰਜਾਬ ਦੀ ਜਵਾਨੀ ਨੂੰ, ਨੌਜਵਾਨੀ ਨੂੰ ਬੁਰੀਆਂ ਸੁਰੀਆਂ ਅਲਾਮਤਾਂ ਤੋਂ ਬਚਾ ਕੇ ਰੱਖਣਾ ਤਾਂ ਪੰਜਾਬ ਦੀ ਨੌਜਵਾਨੀ ਨੂੰ ਆਪਾਂ ਨੂੰ ਪਲੇ ਗਰਾਊਂਡਸ ਦੇ ਵਿੱਚ ਲਿਆ ਕੇ ਖੇਲਣ ਲਈ ਪ੍ਰੇਰਿਤ ਕਰਨਾ ਪਊਗਾ। ਸੋ ਉਹਦੇ ਲਈ ਬੀਤੇ ਦਸ ਦਿਨ ਪਹਿਲਾਂ ਅਸੀਂ ਅਸੀਂ ਚਮਕੌਰ ਸ੍ਰੀ ਚਮਕੌਰ ਸਾਹਿਬ ਦੇ ਇਲਾਕੇ ਦੇ ਵਿੱਚ ਜਦੋਂ ਗਏ ਸੀ, ਉੱਥੇ ਅਸੀਂ ਸਾਰੇ ਪਲੇਗਰਾਊਂਡਸ ਦੀ ਵਿਜ਼ਿਟ ਕਰਕੇ ਆਏ ਸੀਗੇ। ਤੇ ਅੱਜ ਦੀ ਜਿਹੜੀ ਸਾਡੀ ਵਿਜ਼ਿਟਸ ਹੈ, ਇਹ ਸਾਡੀ ਪੌਂਡਸ ਦੇ ਨਾਲ, ਟੋਭਿਆਂ ਦੇ ਨਾਲ ਰਿਲੇਟਡ ਵਿਜ਼ਿਟ ਸੀ। ਤੁਸੀਂ ਦੇਖ ਸਕਦੇ ਹੋ ਮੇਰੇ ਪਿਛਲੇ ਪਾਸੇ ਬਹੁਤ ਵੱਡਾ ਇੱਕ ਪ੍ਰੋਜੈਕਟ ਬਣਿਆ ਪਿੰਡ ਚਨਾਰਥਲ ਕਲਾਂ ਦੇ ਵਿੱਚ, ਜਿਹੜਾ ਕਿ ਤਕਰੀਬਨ ਇੱਕ ਕਰੋੜ ਉੱਨੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਪ੍ਰੋਜੈਕਟ ਬਣ ਕੇ ਤਿਆਰ ਹੋਇਆ ਔਰ ਇਹ ਪੀਪੀਸੀਬੀ ਦਾ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਐਡਵਾਂਸ ਵਰਜਨ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜ ਬੜੇ ਚੈਂਬਰ ਬਣਾਏ ਗਏ ਨੇ। ਪਹਿਲਾਂ ਇੱਕ ਪ੍ਰਾਇਮਰੀ ਚੈਂਬਰ ਹੈ, ਜਿਹਦੇ ਵਿੱਚ ਪਿੰਡ ਦਾ ਜਿਹੜਾ ਪਾਣੀ ਹੋਊਗਾ, ਗੰਦਾ ਪਾਣੀ, ਉਹ ਸਾਰਾ ਉਹਦੇ ਚ ਆਊਗਾ। ਉਸ ਤੋਂ ਬਾਅਦ ਚ ਉਹ ਪਾਣੀ ਹੈ ਜਿਹੜਾ ਨਿੱਤਰ ਕੇ ਦੂਸਰੇ ਚੈਂਬਰ 'ਚ ਜਾਊਗਾ, ਜਿਹਦੇ ਅੰਦਰ ਐਰੇਟਰਸ ਲੱਗੇ ਹੋਣਗੇ ਔਰ ਉਹ ਐਰੇਟਰਸ ਰਾਹੀਂ ਉਹਦੇ 'ਚ ਆਕਸੀਜਨ ਦੇ ਡਿਜ਼ੋਲਵੈਂਟਸ ਸਪਲਾਈ ਕੀਤੇ ਜਾਣਗੇ ਔਰ ਉਹਦੇ ਵਿੱਚ ਬੈਕਟੀਰੀਆ ਨੂੰ ਖਤਮ ਕਰਨ ਦੇ ਲਈ ਵੱਖ-ਵੱਖ ਤਰੀਕੇ ਦੇ ਜਿਹੜੇ ਕੁਦਰਤੀ ਤੱਤ ਨੇ ਉਹ ਉਹ ਵਿੱਚ ਉਹਦੇ 'ਚ ਪਾਏ ਜਾਣਗੇ ਤੇ ਉਸ ਤੋਂ ਬਾਅਦ ਚੋਂ ਫਿਰ ਉਹਨੂੰ ਸੈਕੰਡ ਚੈਂਬਰ 'ਚ ਪਾਇਆ ਜਾਊਗਾ, ਫਿਰ ਨਿੱਤਰ ਕੇ ਉਹ ਥਰਡ ਚੈਂਬਰ 'ਚ ਜਾਊਗਾ। ਐਦਾਂ ਕਰਦੇ ਹੋਏ ਫਾਈਨਲੀ ਜਿਹੜਾ ਫਿਰ ਇਹਦੇ 'ਚੋਂ ਪਾਣੀ ਨਿਕਲੂਗਾ, ਉਹ ਪਾਣੀ ਬਹੁਤ ਜ਼ਿਆਦਾ ਸਾਫ਼ ਤੇ ਸਵੱਛ ਪਾਣੀ ਹੋਊਗਾ, ਜਿਹਨੂੰ ਅਸੀਂ ਪਲਾਂਟੇਸ਼ਨ ਲਈ, ਐਗਰੀਕਲਚਰ ਦੇ ਲਈ ਬੜੇ ਆਰਾਮ ਨਾਲ ਯੂਜ਼ ਕਰ ਸਕਦੇ ਹਾਂ। ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਸਰਕਾਰ ਨੇ ਇਸ ਵਾਰ ਆਪਣੇ ਬਜਟ ਦੇ ਵਿੱਚ ਬਹੁਤ ਵੱਡੀ ਫਿਗਰ ਹੈ, ਇਸ ਵਾਰ ਸਿਰਫ ਤੇ ਸਿਰਫ ਟੋਬਿਆਂ ਦੇ ਸਫਾਈ ਦੇ ਲਈ ਤੇ ਸਾਰੇ ਟੋਬਿਆਂ ਦੇ ਸਿਸਟਮ ਨੂੰ ਦਰੁਸਤ ਕਰਨ ਲਈ ਪੰਜਾਬ ਸਰਕਾਰ ਨੇ ਇਸ ਵਾਰ ਆਪਣੇ ਬਜਟ ਦੇ ਵਿੱਚ ਪੰਤਾਲੀ ਸੌ ਤਿਹੱਤਰ ਕਰੋੜ ਰੁਪਏ ਦੀ ਪੰਤਾਲੀ ਸੌ ਤਿਹੱਤਰ ਕਰੋੜ ਰੁਪਏ ਦੀ ਤਜਵੀਜ਼ ਰੱਖੀ ਹੈ ਇਹਦੇ ਵਿੱਚ। ਤੇ ਇਸ ਦੇ ਨਾਲ ਮੈਂ ਇਹ ਵੀ ਦੱਸ ਰਿਹਾ ਕਿ ਹੁਣ ਤੱਕ ਜਦੋਂ ਦਾ ਸਾਡੇ ਅਸੀਂ ਇਹ ਟੋਬਿਆਂ ਦੀ ਸਫਾਈ ਦਾ ਕੰਮ ਸ਼ੁਰੂ ਕੀਤਾ ਬਜਟ ਤੋਂ ਬਾਅਦ ਚੋਂ ਇੱਕ ਹਜ਼ਾਰ ਬਾਹਠ ਛੱਪੜ, ਇੱਕ ਹਜ਼ਾਰ ਬਾਹਠ, ਇੱਕ ਹਜ਼ਾਰ ਬਾਹਠ ਛੱਪੜ ਦਾ ਜਿਹੜਾ ਪਾਣੀ ਹੈ ਉਹਨੂੰ ਅਸੀਂ ਪਾਣੀ ਨੂੰ ਡੀਵਾਟਰਿੰਗ ਕਰਾ ਕੇ ਉਹਨਾਂ ਦਾ ਪਾਣੀ ਬਾਹਰ ਕੱਢ ਕੇ ਛੱਪੜਾਂ ਦਾ, ਤੇ ਇਸ ਤੋਂ ਅੱਗੇ ਇਹਨਾਂ ਚੋਂ ਚਾਰ ਸੌ ਛੱਪੜਾਂ ਦੇ ਕਰੀਬ ਐਸੇ ਛੱਪੜ ਨੇ ਜਿਨ੍ਹਾਂ ਦੀ ਅਸੀਂ ਡੀਸਿਲਟਿੰਗ ਵੀ ਕਰਵਾਤੀ। ਡੀਸਿਲਟਿੰਗ ਦਾ ਇਹ ਵਿੱਚ ਦੋ ਤਰ੍ਹਾਂ ਦੇ ਫਾਇਦੇ ਹੁੰਦੇ ਨੇ। ਨੰਬਰ ਇੱਕ, ਜਿਹੜੀ ਥੱਲੇ ਗਾਰ ਇਕੱਠੀ ਹੋ ਜਾਂਦੀ ਹੈ, ਉਹਦੇ ਨਾਲ ਜਿਹੜੀ ਪਾਣੀ ਦੀ ਪਰਕੂਲੇਸ਼ਨ ਹੈ ਜਿਹੜੀ ਥੱਲੇ ਧਰਤੀ 'ਚ ਜਾਣੀ ਚਾਹੀਦੀ ਹੈ, ਉਹ ਪਰਕੂਲੇਸ਼ਨ ਰੁਕ ਜਾਂਦੀ ਹੈ। ਤਾਂ ਡੀਸਿਲਟਿੰਗ ਕਰਨ ਦੇ ਨਾਲ ਪਰਕੂਲੇਸ਼ਨ ਹੋਊਗੀ, ਪਰ ਡੀਸਿਲਟਿੰਗ ਵੀ ਇੱਕ ਲੈਵਲ ਤੱਕ ਕੀਤੀ ਜਾ ਸਕਦੀ ਹੈ। ਉਸ ਤੋਂ ਵੱਧ ਡੀਸਿਲਟਿੰਗ ਕਰਨ ਦੇ ਨਾਲ ਜਿਹੜਾ ਗਰਾਊਂਡ ਵਾਟਰ ਹੈ ਉਹਦਾ ਪੱਤਣ ਖਰਾਬ ਹੁੰਦਾ ਪਾਣੀ ਦਾ। ਸੋ ਇਸ ਕਰਕੇ ਕਿਤੇ ਅਸੀਂ ਡੀਸਿਲਟਿੰਗ ਕਰਾ ਰਹੇ ਹਾਂ, ਕਿਤੇ ਅਸੀਂ ਰੀਸਿਲਟਿੰਗ ਕਰਾ ਰਹੇ ਹਾਂ। ਕਿਤੇ ਪਾਣੀ ਦਾ ਜਿੱਥੇ ਜ਼ਿਆਦਾ ਇਹਨਾਂ ਨੇ ਡੂੰਘੇ ਕਰ ਲਏ ਛੱਪਰ ਤੇ ਉਸ ਉਹ ਪਾਣੀ ਧਰਤੀ ਹੇਠਲਾ ਖਰਾਬ ਨਾ ਹੋਵੇ, ਮਾੜੀਆਂ ਬਿਮਾਰੀਆਂ ਨਾ ਲੱਗਣ, ਭਿਆਨਕ ਕੋਈ ਬਿਮਾਰੀਆਂ ਨਾ ਲੱਗਣ, ਘਰਾਂ ਦੇ ਵਿੱਚ ਜਿਹੜਾ ਪਾਣੀ ਆ ਰਿਹਾ ਉਹ ਕੰਟੈਮੀਨੇਟਡ ਵਾਟਰ ਨਾ ਆਵੇ। ਸੋ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਕਿਤੇ ਤਾਂ ਅਸੀਂ ਡੀਸਿਲਟਿੰਗ ਕਰਾ ਰਹੇ ਹਾਂ, ਕਿਤੇ ਰੀਸਿਲਟਿੰਗ ਕਰਾ ਰਹੇ ਹਾਂ ਔਰ ਪਾਣੀ ਦੀ ਪਰਕੂਲੇਸ਼ਨ ਪ੍ਰੋਪਰ ਹੋ ਸਕੇ ਉਹਦਾ ਪ੍ਰੋਪਰ ਪ੍ਰਬੰਧ ਕੀਤਾ ਜਾ ਰਿਹਾ। ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਮਸਲੇ ਸੀ ਇਹ ਤਕਰੀਬਨ ਕੋਈ ਅੱਜ ਦੇ ਨਹੀਂ, ਇਹ ਕਈ ਸਰਕਾਰਾਂ ਆ ਕੇ ਚਲੇ ਗਈਆਂ ਸੀ। ਆਪਾਂ ਕਾਂਗਰਸ ਤੇ ਅਕਾਲੀ ਦਲ ਦੀ, ਭਾਜਪਾ ਦੀ ਸਰਕਾਰਾਂ ਹੰਢਾਈਆਂ ਔਰ ਇਹ ਪੰਦਰਾਂ ਤੋਂ ਵੀਹ ਸਾਲ, ਪੱਚੀ ਸਾਲ ਪੁਰਾਣੇ ਮੁੱਦੇ ਨੇ ਕਿ ਨਾ ਤਾਂ ਕਦੇ ਧਿਆਨ ਦੇ ਨਾਲ ਕਦੇ ਇੰਨੀ ਮਾਈਕਰੋ ਲੈਵਲ ਤੇ ਕਦੇ ਛੱਪੜਾਂ ਦੀ ਨਾ ਕਦੇ ਕਿਸੇ ਨੇ ਸਫਾਈ ਕਰਾਈ, ਨਾ ਕਦੇ ਸਾਰ ਲਿੱਤੀ। ਪਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ, ਕਿਉਂਕਿ ਉਹ ਗਰਾਊਂਡ ਲੈਵਲ ਦੇ ਨਾਲ, ਗਰਾਊਂਡ ਰਿਐਲਿਟੀ ਦੇ ਨਾਲ ਖੁਦ ਜੁੜੇ ਹੋਏ ਨੇ, ਸੋ ਉਹਨਾਂ ਨੇ ਹੁਣ ਇਸ ਵਾਰ ਇੱਕ ਤਹੱਈਆ ਕੀਤਾ ਸੀ ਕਿ ਆਪਾਂ ਸਾਡੇ ਸਾਡਾ ਜਿਹੜਾ ਟੀਚਾ ਹੈ, ਅਸੀਂ ਹੁਣ ਜਿਹੜਾ ਸਾਡਾ ਇਹ ਇੱਕ ਸਾਲ ਦਾ ਸਮਾਂ ਹੈ, ਅਸੀਂ ਇੱਕ ਸਾਲ ਦੇ ਪੀਰੀਅਡ ਦੇ ਅੰਦਰ ਸਭ ਤੋਂ ਪਹਿਲਾਂ ਅਸੀਂ ਛੱਪੜਾਂ ਦਾ ਤੇ ਜਿਹੜਾ ਪਿੰਡ ਦੇ ਵਿੱਚ ਪਲੇਗਰਾਉਂਡ ਦਾ ਇਹ ਬਾਰਾਂ ਫੁੱਟ ਲੈਵਲ ਤੇ ਉੱਤੇ ਕੰਮ ਸ਼ੁਰੂ ਕਰਨਾ ਹੈ, ਜਿਹਦਾ ਕੰਮ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਬੜੇ ਵੱਡੇ ਸਤਰ ਦੇ ਉੱਤੇ ਚੱਲ ਚੁੱਕੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਜਿਹੜਾ ਮਤਲਬ ਕਿ ਕੰਮ ਹੈ ਔਰ ਇਹਨੂੰ ਅਸੀਂ ਨੇਪਰੇ ਵੀ ਚੜਾਵਾਂਗੇ ਔਰ ਇਹਦਾ ਜਿਹੜਾ ਬੈਨੀਫਿਟ ਹੈ, ਸਾਡੀ ਆਉਣ ਵਾਲੀ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਤਿਕਾਰਯੋਗ ਸੰਗਤ ਰਹਿੰਦੀ ਹੈ, ਉਹਨਾਂ ਨੂੰ ਬਹੁਤ ਵੱਡੇ ਲੈਵਲ ਤੇ ਬੈਨੀਫਿਟ ਮਿਲੂਗਾ। ਅੱਜ ਮੇਰੇ ਨਾਲ ਇਸ ਮੌਕੇ ਦੇ ਉੱਤੇ ਹਲਕਾ ਫਤਿਹਗੜ੍ਹ ਸਾਹਿਬ ਤੋਂ ਸਾਡੇ ਐਮਐਲਏ ਸਰਦਾਰ ਲਖਵੀਰ ਸਿੰਘ ਜੀ ਰਾਏ ਸਾਹਿਬ ਪਹੁੰਚੇ ਹੋਏ ਨੇ, ਮੇਰੇ ਨਾਲ ਨੇ, ਔਰ ਬੱਸੀ ਪਠਾਣਾ ਤੋਂ ਐਮਐਲਏ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ ਸਾਹਿਬ ਪਹੁੰਚੇ ਹੋਏ ਨੇ ਔਰ ਸਾਡੇ ਜਿਹੜੇ ਉਰੇ ਦੇ Rural Development and Panchayati Raj Department ਦੇ ਏਡੀਸੀ ਸਾਹਿਬ, ਡੀਡੀਪੀਓ ਸਾਹਿਬ, ਬੀਡੀਪੀਓ ਸਾਹਿਬ, ਅੱਜ ਪੂਰਾ ਜਿਹੜੇ ਸਾਡੇ ਅਫਸਰ ਸਾਹਿਬਾਨ ਅੱਜ ਉਰੇ ਪਹੁੰਚੇ ਨੇ, ਜਿਨ੍ਹਾਂ ਨੂੰ ਨਾਲ ਲੈ ਕੇ ਅੱਜ ਮੈਂ ਬਿਲਕੁਲ ਸਰਪ੍ਰਾਈਜ਼ ਵਿਜ਼ਿਟ ਜਿਹੜੀ ਪਲਾਨ ਕੀਤੀ ਸੀ। ਔਰ ਅੱਜ ਅਸੀਂ ਕਈ ਇਸ ਪਹਿਲਾਂ ਤਾਂ ਇਸ ਹਲਕਿਆਂ 'ਚ ਵੱਖ-ਵੱਖ ਪਿੰਡਾਂ 'ਚ ਜਾਵਾਂਗੇ, ਕਈ ਪਿੰਡ ਅਸੀਂ ਇੱਦਾਂ ਵਿਜ਼ਿਟ ਕਰਾਂਗੇ, ਤੋਂ ਇਸ ਦੇ ਨਾਲ ਫਿਰ ਅਸੀਂ ਇਸ ਤੋਂ ਬਾਅਦ 'ਚ ਬੱਸੀ ਪਠਾਣਾ ਹਲਕੇ 'ਚ ਰੈਂਡਮਲੀ ਇੱਦਾਂ ਅਲੱਗ-ਅਲੱਗ ਪਿੰਡਾਂ 'ਚ ਵਿਜ਼ਿਟ ਕਰਾਂਗੇ। ਔਰ ਇਹ ਜਿਹੜੀ ਵਿਜ਼ਿਟ ਹੈ, ਇਹ ਕੋਈ ਅੱਜ ਦੀ ਵਿਜ਼ਿਟ ਨਹੀਂ, ਇਹ ਜਿਹੜੀ ਵਿਜ਼ਿਟ ਹੈ ਚਾਹੇ ਉਹ ਪਲੇਗਰਾਉਂਡਾਂ ਦੇ ਨਾਲ ਨਿਮਿਤ ਹੋਵੇ, ਚਾਹੇ ਉਹ ਟੋਬਿਆਂ ਦੇ ਨਾਲ ਨਿਮਿਤ ਹੋਵੇ, ਇਹ ਜਿਹੜੀ ਵਿਜ਼ਿਟ ਹੈ ਸਾਡੀ ਇਹ ਹੁਣ ਰੈਗੂਲਰ ਜਾਰੀ ਰਹੂਗੀ। ਮੈਂ ਖੁਦ ਪਰਸਨਲੀ ਤੌਰ ਤੇ ਇਹਦਾ ਮਿਨਿਸਟਰ ਇੰਚਾਰਜ ਹੋਣ ਦੇ ਨਾਤੇ ਮੈਂ ਖੁਦ ਪਰਸਨਲੀ ਤੌਰ ਤੇ ਇਹਨੂੰ ਮਾਈਕਰੋ ਲੈਵਲ ਤੇ ਮੋਨੀਟਰਿੰਗ ਕਰਾਂਗੇ ਔਰ ਸਾਡੀ ਜਿਹੜੀ ਟੀਮ ਹੈ, ਸਾਡੀ ਜਿਹੜੀ ਪੰਚਾਇਤੀ ਰਾਜ ਡਿਪਾਰਟਮੈਂਟ ਦੀ ਟੀਮ ਹੈ, ਸਾਡੀ ਟੀਮ ਪੂਰੀ ਮਤਲਬ ਕਿ ਜ਼ਬਰਦਸਤ ਤਰੀਕੇ ਦੇ ਨਾਲ ਇਸ ਕੰਮ ਦੇ ਲਈ ਡਟ ਚੁੱਕੀ ਹੈ। ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਉਰੋਂ ਦੱਸਣੀ ਚਾਹੁੰਦਾ, ਪੁਰਾਣੀਆਂ ਸਰਕਾਰਾਂ ਹਮੇਸ਼ਾ ਇੱਕ ਗੱਲ ਦਾ ਪਲੀ ਲੈਂਦੀਆਂ ਸੀ ਕਿ ਜਦੋਂ ਵੀ ਕੋਈ ਡਿਵੈਲਪਮੈਂਟ ਦਾ ਕਾਰਜ ਕਰਨਾ ਹੁੰਦਾ ਸੀ, ਉਹ ਇਹ ਕਹਿੰਦੀਆਂ ਸੀ ਕਿ ਸਾਡੇ ਕੋਲ ਫੰਡ ਨਹੀਂ, ਅਸੀਂ ਡੈਫੀਸਿਟ ਸਟੇਟ ਹੈ। ਉਹ ਇਹ ਕਹਿੰਦੀਆਂ ਸੀ ਸਰਕਾਰਾਂ ਕਿ ਜੀ ਸਾਡੇ ਕੋਲ ਕਿਤੋਂ ਵੀ ਕੋਈ ਇੰਤਜ਼ਾਮ ਨਹੀਂ ਹੋ ਪਾ ਰਿਹਾ। ਪਰ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਇਹ ਸਰਕਾਰ ਨੇ ਅੱਜ ਤੱਕ ਇਹਨਾਂ ਤਿੰਨ ਸਾਲਾਂ ਦੇ ਅੰਦਰ ਕਦੇ ਆਪਣੇ ਮੂੰਹ ਤੋਂ ਇਹ ਗੱਲ ਨਹੀਂ ਕਹੀ ਵੀ ਸਾਡੇ ਕੋਲ ਕਿਤੇ ਪੈਸੇ ਦੀ ਕੋਈ ਕੱਚ ਹੈ ਜਾਂ ਕਮੀ ਹੈ। ਸੋ ਇਸ ਵਾਰ ਵੀ ਅਸੀਂ ਬਜਟ ਦੇ ਵਿੱਚ ਜਿਵੇਂ ਮੈਂ ਦੱਸਿਆ ਕਿ ਪੰਤਾਲੀ ਸੌ ਤਿਹੱਤਰ ਕਰੋੜ ਰੁਪਈਆ ਇਹ ਜਿਹੜੇ ਪੰਦਰਾਂ ਹਜ਼ਾਰ ਟੋਟਲ ਪੰਦਰਾਂ ਹਜ਼ਾਰ ਜਿਹੜੇ ਛੱਪੜ ਨੇ, ਇਹਨਾਂ ਦੀ ਸਫਾਈ ਲਈ, ਇਹਨਾਂ ਦੀ ਰੈਨੋਵੇਸ਼ਨ ਲਈ ਔਰ ਇਹਨਾਂ ਦੇ ਪਾਣੀ ਦੇ ਪ੍ਰੋਪਰ ਸਿਸਟਮ ਲਈ ਅਸੀਂ ਇਹਦਾ ਤਜਵੀਜ਼ ਰੱਖੀ ਹੈ, ਬਜਟ ਰੱਖਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਸੀਂ ਕੰਮ ਜਿਹੜਾ ਹੈ ਸਾਰੇ ਔਰ ਚੱਲ ਵੀ ਚੁੱਕੇ ਆ, ਤੁਸੀਂ ਪੂਰੇ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਚੱਲਦਾ ਦੇਖੋਗੇ ਜੀ।